ਫਰੀਦਕੋਟ ਦੇ ਵਿੱਚੋਂ ਇੱਕ ਅਜੀਬ ਜੱਗੋਂ 13ਵੀਂ ਗੱਲ ਇਹ ਦੇਖਣ ਨੂੰ ਮਿਲੀ ਹੈ ਕਿ ਹਵਾਲਾਤ ਵਿੱਚ ਬੰਦ ਆਪਣੇ ਬੱਚੇ ਦੇ ਵਾਸਤੇ ਨਸ਼ੀਲਾ ਪਦਾਰਥ ਲੈ ਕੇ ਗਈ ਤੇ ਫੜ ਹੋ ਗਈ।
ਜਾਂ ਤਾਂ ਉਹ ਪਹਿਲਾਂ ਵੀ ਜਾਂਦੀ ਰਹੀ ਹੋਏਗੀ ਜਾਂ ਉਹ ਪਹਿਲੀ ਵਾਰ ਲੈ ਕੇ ਗਈ ਆ, ਫਸ ਗਈ ਆ।
ਹੂੰ ਜੀ ਹੂੰ
ਲੇਕਿਨ ਇਹ ਤਾਂ ਕਲੀਅਰ ਹੈ ਨਾ ਕਿ ਜੇਲ੍ਹਾਂ ਦੇ ਵਿੱਚ ਇਹ ਸਭ ਕੁਝ ਚੱਲਦਾ
ਹੂੰ ਨਸ਼ੇ ਦੇ ਵਿੱਚ ਗਲਤਾਨ ਇਕੱਲੇ ਨੌਜਵਾਨ ਮੁੰਡੇ ਨਹੀਂ, ਕੁੜੀਆਂ ਵੀ ਹੈਗੀਆਂ।
ਜੀ।
ਦੂਸਰੇ ਪਾਸੇ ਹਵਾਲਾਤ ਵਿੱਚ ਕਿਹੜੇ ਜਿਗਰੇ ਦੇ ਨਾਲ, ਕਿਹੜੀ ਹਿੰਮਤ ਦੇ ਨਾਲ ਉਹ ਬਜ਼ੁਰਗ ਔਰਤ ਜਿਹੜੀ ਆ ਉਹ ਪੁੜੀ ਫੜਾਉਣ ਚੱਲ ਗਈ, ਉਹ ਪਾਊਡਰ ਫੜਾਉਣ ਚੱਲ ਗਈ। ਦਿਲ ਤਾਂ ਇਹਦੇ ਵਾਸਤੇ ਸੋਚ-ਸੋਚ ਕੇ ਵੀ ਕਾਫੀ ਪਰੇਸ਼ਾਨ ਆ।
ਇੰਨੀ ਬਜ਼ੁਰਗੋਂ ਉਹ ਜਿਹੜੀ ਔਰਤ ਹੈ ਉਹ ਮੰਨ ਲਓ ਵਾਕਈ ਹੀ ਦੇਣ ਗਈ ਹੋਊਗੀ, ਲੇਕਿਨ ਕਹਿੰਦੇ ਕਿ ਹੋ ਵੀ ਸਕਦਾ।
ਹੂੰ ਹੂੰ
ਲੇਕਿਨ ਜਿਹੜੀ ਵੱਡੀ ਗੱਲ ਹੈ ਉਹ ਕਹਿੰਦੇ ਕਿ ਸਾਨੂੰ ਇਹ ਲੱਗਦਾ ਹੈ ਕਿ ਜਦੋਂ ਮੰਨ ਲਓ ਕਿ ਉਹ ਬੱਚਾ ਜਿਹੜਾ ਦੋਹਤਾ ਲੱਗਦਾ ਸੀਗਾ, ਹੁਣ ਉਹਨੂੰ ਪਤਾ ਹੀ ਨਾ ਹੋਵੇ ਮੁਲਾਕਾਤ ਕਰਨ ਗਈ ਹੈ ਅਤੇ ਉੱਥੇ ਜਿਹੜਾ ਉਹਦੇ ਝੋਲੇ ਵਿੱਚ ਕੀ ਹੈ।
ਹੂੰ ਹੂੰ ਜੀ
ਦੂਜਾ ਜੇ ਆਪਾਂ ਜੇਲ੍ਹਾਂ ਦੀ ਗੱਲ ਕਰਦੇ ਹਾਂ, ਜੇ ਉੱਥੇ ਫਸਿਆ ਤਾਂ ਉਸ ਤੋਂ ਪਹਿਲਾਂ ਵੀ ਜਾਂਦਾ ਰਿਹਾ, ਅੰਦਰੋਂ ਮਿਲਦਾ ਰਿਹਾ।
ਹੂੰ ਜੀ ਹੂੰ
ਵੈਸੇ ਤਾਂ ਕਹਿੰਦੇ ਸੁਧਾਰ ਘਰ ਆ, ਲੇਕਿਨ ਜ਼ਿਆਦਾਤਰ ਤੁਸੀਂ ਦੇਖੋਗੇ ਕਿ ਅੰਦਰੋਂ ਸੁਧਾਰ ਹੋ ਕੇ ਨਹੀਂ, ਵਿਗੜ ਕੇ ਜ਼ਿਆਦਾ ਬਾਹਰ ਆਉਂਦੇ ਆ।
ਹੂੰ ਉਹ ਹੀਰੇ ਖਰੀਦਣ ਆਉਂਦੀ ਹੈ ਤੇ ਪਿਓ ਪੁੱਤ ਸੁਨਿਆਰੇ ਸਰਾਫ ਬੈਠੇ ਆ, ਉਹ ਉਹਨੂੰ 300 ਰੁਪਏ ਦੀ ਕੀਮਤ ਦਾ ਕੱਚ 6 ਕਰੋੜ ਰੁਪਏ ਦੇ ਵਿੱਚ ਵੇਚ ਜਾਂਦੇ।
ਵੇਚ ਲਏ, 300 ਨੂੰ 600 ਕਰੋੜ ਦੇ ਵਿੱਚ ਬਦਲ ਲਿਆ।
ਹੂੰ ਹੂੰ
ਲੇਕਿਨ ਜਿਹੜੀ ਚੀਜ਼ ਲਈ ਅਸੀਂ ਲੋਕ ਜਾਣੇ ਜਾਂਦੇ ਸੀ ਭਾਰਤੀ ਮਹਿਮਾਨ ਨਵਾਜ਼ੀ ਵਾਸਤੇ, ਉਹ ਠੱਗੀ ਵਾਸਤੇ ਜਾਣੇ ਜਾਣ ਲੱਗ ਪਏ।
ਹੂੰ ਜੀ ਹੂੰ ਤੇ ਹੁਣ ਉਹ ਕੀ ਉਧਰ ਜਾ ਕੇ ਦੱਸੂਗੀ ਕਿ ਭਾਈ ਉਧਰ ਠੱਗ ਬੈਠੇ ਆ, ਜਾਇਓ ਨਾ, 6 ਕਰੋੜ ਦਾ ਜੇਕਰ ਤੁਸੀਂ ਸਮਾਨ ਖਰੀਦੋਗੇ ਤਾਂ ਨਿਕਲਣਾ 300 ਦਾ ਆ। ਮੈਨੂੰ ਨਹੀਂ ਲੱਗਦਾ ਮੁੜ ਕੇ ਉਹ ਵਾਪਸ ਪਰਤੂਗੀ ਉੱਥੇ, ਕਿਉਂਕਿ ਐਡਾ ਵੱਡਾ ਉਹਦੇ ਨਾਲ ਧੋਖਾ ਹੋਇਆ, ਫਰਾਡ ਹੋਇਆ ਵਿਚਾਰੀ ਦੇ ਨਾਲ ਆ। ਜੇਕਰ ਇਹ ਖਬਰ ਐਡੀ ਦੂਰੋਂ ਸਾਡੇ ਕੋਲ ਇੱਥੇ ਪੰਜਾਬ ਦੇ ਵਿੱਚ ਪਹੁੰਚ ਸਕਦੀ ਹੈ ਤੇ ਕੀ ਗੱਲ ਉੱਥੇ ਦੇ ਬੈਠੇ ਜਿਹੜੇ ਵੱਡੇ ਆਲਾ ਪੁਲਿਸ ਅਧਿਕਾਰੀ ਆ ਉਹਨਾਂ ਕੋਲ ਨਹੀਂ ਪਹੁੰਚ ਸਕਦੀ? ਜ਼ਿੰਦਗੀ ਦੇ ਵਿੱਚ ਸਾਡੇ ਆਲੇ ਦੁਆਲੇ ਬਹੁਤ ਕੁਝ ਘਟਦਾ ਰਹਿੰਦਾ, ਬਹੁਤ ਕੁਝ ਜੁੜਦਾ ਰਹਿੰਦਾ, ਬਹੁਤ ਕੁਝ ਮਨਫੀ ਹੋ ਜਾਂਦਾ ਹੈ, ਬਹੁਤ ਕੁਝ ਹਾਸਲ ਵੀ ਹੁੰਦਾ ਹੈ। ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ। Live Punjabi TV ਵੀ ਇਸੇ ਤਰ੍ਹਾਂ ਹੀ ਚੱਲਦਾ ਹੈ। ਤੁਹਾਡੇ ਆਲੇ ਦੁਆਲੇ ਬਹੁਤ ਕੁਝ ਵਾਪਰਦਾ ਹੈ, ਉਸ ਦੇ ਉੱਪਰ ਪੈਣੀ ਅੱਖ ਰੱਖਦਾ ਹੈ। ਮੈਂ ਹਾਂ ਚਰਨਜੀਤ ਜੋਗੀ। ਪ੍ਰੋਗਰਾਮ ਸਰਗੋਸ਼ੀਆਂ ਦੇ ਵਿੱਚ ਅੱਜ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਇੱਕ ਬਜ਼ੁਰਗ ਔਰਤ ਹਵਾਲਾਤ ਦੇ ਵਿੱਚ ਬੰਦ ਆਪਣੇ ਬੱਚੇ ਦੇ ਵਾਸਤੇ ਨਸ਼ੀਲਾ ਪਦਾਰਥ ਲੈ ਕੇ ਜਾਂਦੀ ਹੈ। ਮਸਲਾ ਗੰਭੀਰ ਹੈ, ਇਹਦੇ ਉੱਪਰ ਵਿਚਾਰ ਚਰਚਾ ਕਰਾਂਗੇ। ਨਾਲ ਦੀ ਨਾਲ ਚਰਚਾ ਕਰਾਂਗੇ ਅਸੀਂ ਕਿ ਸਾਡੇ ਠੱਗੀਆਂ ਦਾ ਦੌਰ ਬੜਾ ਗਰਮ ਹੈ। ਜੈਪੁਰ ਦੇ ਵਿੱਚ ਇੱਕ ਪਿਓ ਪੁੱਤ ਦੀ ਜੋੜੀ ਨੇ 300 ਰੁਪਏ ਦਾ ਕੱਚ 6 ਕਰੋੜ ਰੁਪਏ ਦੇ ਵਿੱਚ ਇੱਕ ਅਮਰੀਕੀ ਔਰਤ ਨੂੰ ਵੇਚ ਦਿੱਤਾ। ਮਾਣ ਮਰਿਆਦਾ ਦੀ ਵੀ ਗੱਲ ਆ, ਮਹਿਮਾਨਾਂ ਦੇ ਨਾਲ ਧੋਖੇ ਦੀ ਵੀ ਗੱਲ ਆ, ਗੱਲ ਇਹ ਵੀ ਕਰਾਂਗੇ। ਗੱਲਾਂ ਬਹੁਤ ਸਾਰੀਆਂ ਨੇ, ਉਹ ਕਰਾਂਗੇ ਔਰ ਗੱਲਾਂ ਦੇ ਵਿੱਚ ਸਾਡਾ ਹੁੰਗਾਰਾ ਬਣ ਕੇ ਸਾਡੇ ਨਾਲ ਜਗਜੀਤ ਸਿੰਘ ਧੰਜੂ ਜੀ ਬੈਠੇ ਹੋਏ ਨੇ। ਧੰਜੂ ਸਾਹਿਬ, ਸਵਾਗਤ।
ਧੰਨਵਾਦ ਜੀ।
ਨਸ਼ਾ ਸਾਡੇ ਇਕੱਲੇ ਮੁਲਕ ਦੀ ਸਮੱਸਿਆ ਨਹੀਂ ਨਸ਼ਾ ਸਮੁੱਚੇ ਵਿਸ਼ਵ ਦੀ ਸਮੱਸਿਆ ਹੈ।
ਜੀ,
ਪਰ ਜੇਕਰ ਅਸੀਂ ਗੱਲ ਕਰਦੇ ਹਾਂ ਕਿ ਮਾਵਾਂ ਜਿਹੜੀਆਂ ਨਸ਼ੇ ਦੇ ਵਿੱਚ ਗਲਤਾਨ ਪੁੱਤਾਂ ਦੇ ਲਈ ਰੋ ਰੋ ਕੇ ਜਿਨ੍ਹਾਂ ਨੇ ਆਪਣੇ ਦੀਦੇ ਗਾਲ ਲਏ।
ਬਿਲਕੁਲ।
ਫਰੀਦਕੋਟ ਦੇ ਵਿੱਚੋਂ ਇੱਕ ਅਜੀਬ ਜੱਗੋਂ 13ਵੀਂ ਗੱਲ ਇਹ ਦੇਖਣ ਨੂੰ ਮਿਲੀ ਹੈ ਕਿ ਹਵਾਲਾਤ ਵਿੱਚ ਬੰਦ ਆਪਣੇ ਬੱਚੇ ਦੇ ਵਾਸਤੇ ਨਸ਼ੀਲਾ ਪਦਾਰਥ ਲੈ ਕੇ ਗਈ ਤੇ ਫੜ ਹੋ ਗਈ। ਇਹ ਕੈਸਾ ਵਰਤਾਰਾ ਸਾਹਮਣੇ ਆ ਰਿਹਾ ਹੈ?
ਦੇਖੋ ਜੋਗੀ ਜੀ, ਇਹ ਜਿਹੜੀ ਆਪਾਂ ਗੱਲ ਕਰ ਰਹੇ ਫਰੀਦਕੋਟ ਜੇਲ੍ਹ ਦੇ ਵਿੱਚ 75 ਸਾਲ ਦੀ ਔਰਤ ਹੈ ਔਰ ਦੱਸਦੇ ਪਹਿਲਾਂ ਕਹਿ ਰਹੇ ਸੀ ਸ਼ਾਇਦ ਉਹ ਜੋ ਲੜਕਾ ਵਾ ਉਹਦੀ ਮਾਂ ਵਾ, ਲੇਕਿਨ ਬਾਅਦ ਵਿੱਚ ਪਤਾ ਲੱਗਾ ਕਿ ਉਹ ਦੋਹਤਾ ਵਾ ਇਹਦਾ।
ਹੂੰ ਹੂੰ ਅੱਛਾ।
ਅਤੇ ਉਹਦੇ ਵਾਸਤੇ ਜਿਹੜਾ ਉਹ ਚਿੱਟਾ ਪਾਊਡਰ ਕਹਿ ਲਈਏ ਜਾਂ ਚਿੱਟੇ ਵਰਗਾ ਪਾਊਡਰ ਕਹਿ ਲਈਏ, ਉਹ ਲੈ ਕੇ ਗਈ ਸੀ ਤਾਂ ਉਹ ਫਸ ਗਈ।
ਹੂੰ ਹੂੰ
ਹੁਣ ਗੱਲ ਇਹ ਹੁੰਦੀ ਹੈ ਜੀ ਕਿ ਸਭ ਤੋਂ ਪਹਿਲਾਂ ਜੀ ਕਿ ਜਾਂ ਤਾਂ ਉਹ ਪਹਿਲਾਂ ਵੀ ਜਾਂਦੀ ਰਹੀ ਹੋਏਗੀ ਜਾਂ ਉਹ ਪਹਿਲੀ ਵਾਰ ਲੈ ਕੇ ਗਈ ਆ, ਫਸ ਗਈ ਆ।
ਹੂੰ ਜੀ ਹੂੰ
ਲੇਕਿਨ ਇਹ ਤਾਂ ਕਲੀਅਰ ਹੈ ਨਾ ਕਿ ਜੇਲ੍ਹਾਂ ਦੇ ਵਿੱਚ ਇਹ ਸਭ ਕੁਝ ਚੱਲਦਾ।
ਹੂੰ
ਇਸ ਵਾਰ ਉਹ ਫਸ ਗਈ ਆ। ਪਹਿਲਾਂ ਤਾਂ ਆਪਾਂ ਦੇਖਦੇ ਹਾਂ ਜੇਲ੍ਹਾਂ ਦੇ ਅੰਦਰੋਂ ਵੀ ਕਈ ਵਾਰ ਇਹੋ ਜਿਹਾ ਪਾਊਡਰ, ਚਿੱਟਾ ਜਾਂ ਹੋਰ ਨਸ਼ੇ ਫਸਦੇ ਰਹਿੰਦੇ ਆ।
ਜੀ ਜੀ
ਹੁਣ ਇਸ ਮਾਂ ਦੀ ਜਦੋਂ ਆਪਾਂ ਗੱਲ ਕਰਦੇ ਕਿ ਆਮ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਰੋਜ਼ ਹੀ ਕਿਤੇ ਨਾ ਕਿਤੇ ਸਰਿੰਜ ਜਿਹੜੀ ਨਾੜ ਦੇ ਵਿੱਚ ਫਸੀ ਰਹਿ ਜਾਂਦੀ ਆ, ਪੁੱਤ ਮਰ ਜਾਂਦਾ ਵਾ ਤਾਂ ਉਹਦੇ ਜਿਹੜੀਆਂ ਮਾਵਾਂ ਵੈਨ ਪਾਉਂਦੀਆਂ।
ਜੀ ਬਿਲਕੁਲ ਬਿਲਕੁਲ। ਪੱਟਾਂ ਦੇ ਵਿੱਚ ਆਪਣੀਆਂ ਗੋਦੀ ਦੇ ਵਿੱਚ ਉਹ ਲੈ ਕੇ ਪੁੱਤਰਾਂ ਦਾ ਸਿਰ ਰੱਖ ਕੇ ਰੋਂਦੀਆਂ, ਜਦੋਂ ਉਹਨਾਂ ਦੇ ਕੀਰਨੇ ਫਿਰ ਜਿਹੜੇ ਆ ਉਹ ਅੰਬਰਾਂ ਨੂੰ ਪਾੜਦੇ ਆ।
ਦੂਜੇ ਬਿਲਕੁਲ। ਅਤੇ ਉਹ ਜਦੋਂ ਆਪਾਂ ਇਹ ਦੇਖਦੇ ਹਾਂ, ਉਹ ਦੂਜੇ ਪਾਸੇ ਇੱਕ ਮਾਂ ਦੀ ਮੈਨੂੰ ਨਹੀਂ ਲੱਗਦਾ ਕਿ ਹੋ ਸਕਦਾ ਕਿ ਮਜਬੂਰੀ ਹੋਵੇ, ਉਹਨੇ ਉਹ ਦੇਖੇ ਹੋਣ ਉਹ ਬੱਚੇ ਦੇ ਹਾਲਾਤ ਕਿ ਯਾਰ ਕਿ ਇਹ ਤਾਂ ਬੱਚਾ ਜਿਹੜਾ ਨਸ਼ੇ ਤੋਂ ਬਗੈਰ ਬਚ ਹੀ ਨਹੀਂ ਸਕਦਾ, ਮਜਬੂਰੀ ਵਸ ਹੋ ਸਕਦਾ ਜਾਂ ਮੰਨ ਲਓ ਕੋਈ ਹੋਰ ਵਜ੍ਹਾ ਵੀ ਹੋ ਸਕਦੀ ਹੈ।
ਹੂੰ ਹੂੰ ਹੂੰ
ਇਹ ਵੀ ਹੋ ਸਕਦਾ ਕਿ ਸ਼ਾਇਦ ਉਹਨੂੰ ਪਤਾ ਹੀ ਨਾ ਹੋਵੇ ਕਿ ਜਿਹੜੇ ਕੱਪੜੇ ਦੇਣ ਗਈ ਆ ਉਹਦੇ ਵਿੱਚ ਕੀ ਹੈਗਾ।
ਜੀ।
75 ਸਾਲ ਦੀ ਔਰਤ ਹੈ, ਉਹਨੂੰ ਹੁਣ ਮੰਨ ਲਓ ਕਿ ਆਪਦੇ ਪੁੱਤ ਵਾਂਗੂ ਹੀ ਜੇਲ੍ਹ ਦੇ ਵਿੱਚ ਕਾਫੀ ਸਮਾਂ ਬਿਤਾਉਣਾ ਪੈਣਾ।
ਦੇਖੋ, ਗੱਲ ਇਹ ਹੈ ਕਿ ਨਸ਼ਾ ਜਿਹੜਾ ਸਾਡੇ ਸਮਾਜ ਦੇ ਲਈ ਇੱਕ ਬਹੁਤ ਵੱਡੀ ਲਾਹਨਤ ਆ।
ਹੂੰ ਜੀ
ਇਸ ਲਾਹਨਤ ਨੇ ਸਾਨੂੰ ਨਕਾਰਾ ਕਰ ਦਿੱਤਾ। ਨਸ਼ੇ ਦੇ ਵਿੱਚ ਗਲਤਾਨ ਇਕੱਲੇ ਨੌਜਵਾਨ ਮੁੰਡੇ ਨਹੀਂ, ਕੁੜੀਆਂ ਵੀ ਹੈਗੀਆਂ।
ਜੀ,
ਬਹੁਤ ਸਾਰੀਆਂ ਵੀਡੀਓ ਜਿਵੇਂ ਤੁਸੀਂ ਗੱਲ ਕਰਦੇ ਹੋ ਕੁੜੀਆਂ ਦੀਆਂ ਵੀ ਵਾਇਰਲ ਹੁੰਦੀਆਂ ਵੀ ਨਸ਼ੇ।
ਬਹੁਤ ਦੇਖੇ ਆਪਾਂ
ਜਿੱਦਣ ਪਹਿਲਾ ਇੱਧਰ ਕਪੂਰਥਲੇ ਵਾਲਾ ਇੱਕ ਨਸ਼ੇ ਦਾ ਸੈਂਟਰ ਖੋਲ੍ਹਿਆ ਗਿਆ ਸੀ ਸਿਰਫ ਔਰਤਾਂ ਵਾਸਤੇ, ਤਾਂ ਪਹਿਲੇ ਦਿਨ ਦੇ ਵਿੱਚ ਹੀ ਕੇਸ ਆ ਗਿਆ ਸੀਗਾ।
ਔਰਤਾਂ ਵਾਸਤੇ।
ਇਹ ਇੰਨੇ ਵੱਡੇ ਪੱਧਰ ਤੇ ਇੱਕ ਪਾਸੇ ਅਸੀਂ ਮਾਵਾਂ ਅਰਦਾਸਾਂ ਕਰਦੀਆਂ ਸੁੱਖਾਂ ਸੁੱਖ ਦੀਆਂ ਕਿ ਸਾਡੇ ਬੱਚੇ ਨਸ਼ਾ ਛੱਡ ਜਾਣ, ਪਰ ਦੂਸਰੇ ਪਾਸੇ ਹਵਾਲਾਤ ਵਿੱਚ ਕਿਹੜੇ ਜਿਗਰੇ ਦੇ ਨਾਲ, ਕਿਹੜੀ ਹਿੰਮਤ ਦੇ ਨਾਲ ਉਹ ਬਜ਼ੁਰਗ ਔਰਤ ਜਿਹੜੀ ਆ ਉਹ ਪੁੜੀ ਫੜਾਉਣ ਚੱਲ ਗਈ, ਉਹ ਪਾਊਡਰ ਫੜਾਉਣ ਚੱਲ ਗਈ। ਦਿਲ ਤਾਂ ਇਹਦੇ ਵਾਸਤੇ ਸੋਚ ਸੋਚ ਕੇ ਵੀ ਕਾਫੀ ਪਰੇਸ਼ਾਨ ਆ।
ਦੇਖੋ, ਗੱਲ ਉੱਥੇ ਆ ਜਾਂਦੀ ਹੈ ਜੀ, ਮੈਂ ਕੁਝ ਸਮਾਂ ਪਹਿਲਾਂ ਉੱਥੇ ਆਪਣੇ ਦੋਸਤ ਨਾਲ ਵੀ ਗੱਲ ਕਰ ਰਿਹਾ ਸੀ ਕਿ ਪੂਰਾ ਮਾਮਲਾ ਕੀ ਹੈ।
ਹੂੰ
ਉਹ ਕਹਿੰਦੇ ਚਲੋ ਕਾਨੂੰਨ ਦੇ ਵਿੱਚ ਜਿਹੜੀ ਗੱਲ ਆ ਜਾਂ ਜੋ FIR ਦਰਜ ਹੋਈ ਉਹ ਕਿਹੜੇ ਆਧਾਰ 'ਤੇ ਹੋਈ ਉਹ ਅਲੱਗ ਹੈ।
ਹੂੰ
ਲੇਕਿਨ ਇੱਕ ਗੱਲ ਇਹ ਵੀ ਆਉਂਦੀ ਹੈ ਕਿ ਸ਼ਾਇਦ ਜਿਹੜੀ ਉਹ ਲੇਡੀ ਸੀਗੀ, 75 ਸਾਲ ਦੀ ਉਮਰ ਹੈ, 75 ਸਾਲ ਦੀ ਉਮਰ ਬਜ਼ੁਰਗ ਬਹੁਤ ਜ਼ਿਆਦਾ, ਅਤੇ ਉਹਨੂੰ ਸ਼ਾਇਦ ਜਦੋਂ ਮੁਲਾਕਾਤ ਕਰਨ ਗਈ ਹੈ, ਉਹਨੂੰ ਇਹ ਨਹੀਂ ਪਤਾ ਕਿ ਉਹਦੇ ਜਿਹੜਾ ਬੈਗ ਆ, ਉਹਦਾ ਜਿਹੜਾ ਝੋਲਾ ਉਹਦੇ 'ਚ ਹੈ ਕੀ ਹੈ।
ਹੂੰ
ਔਰ ਇਹ ਵੀ ਹੋ ਸਕਦਾ ਕਿ ਉਹਨੂੰ ਜਾਣਕਾਰੀ ਨਾ ਹੋਵੇ ਤਾਂ ਉਹਦੇ ਵਿੱਚ ਲੁਕਾ ਕੇ ਜਿਹੜਾ ਇਹ ਸਮਾਨ ਆ ਉਹ ਅੰਦਰ ਜਾਂਦਾ ਹੋਵੇ।
ਅੱਛਾ, ਨਹੀਂ ਕਿਸੇ ਨੇ ਪਾਤਾ ਹੋ ਸਕਦਾ ਕਿ ਕਿਸੇ ਦੇ ਝੋਲੇ ਦੇ ਵਿੱਚ, ਜਿੱਦਾਂ ਹੁਣ ਮੰਨ ਲਓ ਮੇਰੇ ਝੋਲਾ ਟੰਗਿਆ ਹੋਇਆ, ਤੁਸੀਂ ਮੈਨੂੰ ਜਾਣਦੇ ਪਛਾਣਦੇ ਹੋਵੋਗੇ ਕਿ ਆਹ ਲੈ ਮੇਰਾ ਸਮਾਨ ਲੈ ਜਾ, ਅੰਦਰ ਲੈ ਜਾ।
ਜਿਹੜੀ
ਇਸੇ ਤਰ੍ਹਾਂ ਕਿਸੇ ਮਿਲੀ ਭੁਗਤ ਦੇ ਨਾਲ ਹੀ ਗਿਆ ਹੋਊਗਾ।
ਦੇਖੋ, ਇਹੀ ਗੱਲ ਉਹ ਕਹਿ ਰਿਹਾ ਕਿ ਹੋ ਸਕਦਾ ਕਿ ਮਤਲਬ ਕਿ ਕਹਿੰਦੇ ਅਸੀਂ ਜਿੱਦਾਂ ਸੁਣਦੇ ਸੀਗੇ ਕਿ ਇੱਕ ਇੰਨੀ ਬਜ਼ੁਰਗ ਉਹ ਜਿਹੜੀ ਔਰਤ ਹੈ ਉਹ ਮਤਲਬ ਵਾਕਈ ਹੀ ਦੇਣ ਗਈ ਹੋਊਗੀ, ਲੇਕਿਨ ਕਹਿੰਦੇ ਕਿ ਹੋ ਵੀ ਸਕਦਾ।
ਹੂੰ ਹੂੰ
ਲੇਕਿਨ ਜਿਹੜੀ ਵੱਡੀ ਗੱਲ ਹੈ, ਉਹ ਕਹਿੰਦੇ ਕਿ ਸਾਨੂੰ ਇਹ ਲੱਗਦਾ ਹੈ ਕਿ ਜਦੋਂ ਮੰਨ ਲਓ ਕਿ ਉਹ ਬੱਚਾ ਜਿਹੜਾ ਦੋਹਤਾ ਲੱਗਦਾ ਸੀਗਾ, ਹੁਣ ਉਹਨੂੰ ਪਤਾ ਹੀ ਨਾ ਹੋਵੇ ਮੁਲਾਕਾਤ ਕਰਨ ਗਈ ਹੈ ਅਤੇ ਉੱਥੇ ਜਿਹੜਾ ਉਹਦੇ ਝੋਲੇ ਵਿੱਚ ਕੀ ਹੈ।
ਹੂੰ ਹੂੰ ਜੀ
ਲੇਕਿਨ ਜੇ ਦੂਜੀ ਗੱਲ ਆਪਾਂ ਦੇਖੀ ਜਾਵੇ ਕਿ ਇੱਕ ਨਾਨੀ ਜਾਂ ਇੱਕ ਮਾਂ ਆਪਣੇ ਬੱਚੇ ਨੂੰ ਨਸ਼ਾ ਦੇਣ ਗਈ ਹੈ, ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀ, ਤਾਂ ਉਹ ਵੀ
ਜੀ ਹੂੰ ਜੀ ਜੀ ਜੋ ਹਵਾਈਆਂ ਉੱਡ ਰਹੀਆਂ।
ਵੱਡੀ ਚਿੰਤਾ ਵਾ ਜੀ ਇਹ ਵੀ।
ਹੂੰ
ਆਪਾਂ ਦੂਜਾ ਜੇ ਆਪਾਂ ਜੇਲ੍ਹਾਂ ਦੀ ਗੱਲ ਕਰਦੇ ਹਾਂ, ਜੇ ਉੱਥੇ ਫਸਿਆ ਤਾਂ ਉਸ ਤੋਂ ਪਹਿਲਾਂ ਵੀ ਜਾਂਦਾ ਰਿਹਾ, ਅੰਦਰੋਂ ਮਿਲਦਾ ਰਿਹਾ।
ਹੂੰ
ਵੈਸੇ ਤਾਂ ਕਹਿੰਦੇ ਸੁਧਾਰ ਘਰ ਆ, ਲੇਕਿਨ ਜ਼ਿਆਦਾਤਰ ਤੁਸੀਂ ਦੇਖੋਗੇ ਕਿ ਅੰਦਰੋਂ ਸੁਧਾਰ ਹੋ ਕੇ ਨਹੀਂ, ਵਿਗੜ ਕੇ ਜ਼ਿਆਦਾ ਬਾਹਰ ਆਉਂਦੇ ਆ।
ਜੀ ਹੂੰ ਹੂੰ ਬਿਲਕੁਲ ਤੁਹਾਡੀ ਗੱਲ ਠੀਕ ਹੈ। ਇਹ ਜਿਹੜੇ ਸੁਧਾਰ ਘਰ ਨੇ, ਇਹਨਾਂ ਦੇ ਆਪ ਦੇ ਕੁਝ ਸੁਧਾਰ ਕਰਨੇ ਪੈਣੇ ਆ। ਧੰਜੂ ਸਾਹਿਬ, ਹੁਣ ਇੱਕ ਆਪਾਂ ਹੋਰ ਗੱਲ ਕਰ ਲਈਏ, ਜੈਪੁਰ ਦਾ ਸਰਾਫਾ ਬਾਜ਼ਾਰ।
ਜੀ।
ਤੁਸੀਂ ਤੇ ਮਾਲਦਾਰ ਸਾਮੀ ਹੈਗੇ, ਤੁਸੀਂ ਤਾਂ ਜਾਇਆ ਉੱਥੇ ਸਰਾਫਾ ਬਾਜ਼ਾਰ ਦੇ ਵਿੱਚ ਬਹੁਤ ਕੁਝ ਮਿਲਦਾ। ਸਰਾਫਾ ਬਾਜ਼ਾਰ ਉੱਥੇ ਇਕੱਲਾ ਭਾਰਤ ਨਹੀਂ, ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਆ ਕਿ ਯਾਰ ਉੱਥੋਂ ਕੁਝ ਲੈ ਆਈਏ, ਕਿਉਂਕਿ ਉਹ ਐਸਾ ਸਟੇਟ ਆ ਉਹ ਕਿ ਉੱਥੋਂ ਪੱਥਰ ਵੀ ਬਹੁਤ ਨਿਕਲਦਾ, ਹੀਰੇ ਵੀ ਬਹੁਤ ਨਿਕਲਦੇ ਆ।
ਬਿਲਕੁਲ ਆਉਂਦੇ ਆ।
ਉੱਥੇ ਇੱਕ ਅਮਰੀਕੀ ਔਰਤ ਆਉਂਦੀ ਆ, ਉਹ ਕਹਿੰਦੀ ਆ ਕਿ ਮੈਂ ਹੀਰੇ ਖਰੀਦਣੇ ਆ। ਉਹ ਹੀਰੇ ਖਰੀਦਣ ਆਉਂਦੀ ਆ ਤੇ ਪਿਓ ਪੁੱਤ ਸੁਨਿਆਰੇ ਸਰਾਫ ਬੈਠੇ ਆ, ਉਹ ਹੀਰੇ ਦੇ ਵਪਾਰੀ, ਉਹ ਉਹਨੂੰ 300 ਰੁਪਏ ਦੀ ਕੀਮਤ ਦਾ ਕੱਚ 6 ਕਰੋੜ ਰੁਪਏ ਦੇ ਵਿੱਚ ਵੇਚ ਜਾਂਦੇ ਆ।
ਦੇਖੋ ਜੀ, ਜੈਪੁਰ ਸਭ ਤੋਂ ਪਹਿਲਾਂ ਆਪਣੀ ਖੂਬਸੂਰਤੀ ਲਈ ਜਾਣਿਆ ਜਾਂਦਾ ਹੈ, ਆਪਣੀਆਂ ਇਮਾਰਤਾਂ ਲਈ, ਆਪਣੇ ਕਿਲ੍ਹਿਆਂ ਲਈ ਜਾਣਿਆ ਜਾਂਦਾ।
ਜੀ ਹੂੰ ਜੀ
ਔਰ ਦੁਨੀਆ ਭਰ ਤੋਂ ਜਿਹੜੇ ਲੋਕ ਆ ਉਹ ਜੈਪੁਰ ਘੁੰਮਣ ਆਉਂਦੇ ਆ।
ਆਉਂਦੇ ਆ।
ਜੈਪੁਰ ਦੇ ਵਿੱਚ ਤੁਸੀਂ ਦੇਖੋ ਜੀ, ਅੰਬਾਨੀ ਵਰਗੇ ਜਿਹੜੇ ਵਿਅਕਤੀ ਆ ਉਹ ਆਪਣੇ ਬੇਟਿਆਂ ਦੀ ਮੈਰਿਜ ਕਰਦੇ ਆ।
ਹੂੰ
ਜਿਹੜੇ ਉਹਨਾਂ ਦਾ ਮੇਨ ਪ੍ਰੋਗਰਾਮ ਆ, ਵੱਡੀਆਂ ਮੈਂ ਨਾ ਵੱਡੇ ਵੱਡੇ ਜਿਹੜੇ ਫਰਮਾਂ ਵਾਲੇ ਆ ਨਾ, ਉਹਨਾਂ ਦੇ ਜਿਹੜੇ ਮੇਨ ਪ੍ਰੋਗਰਾਮ ਉੱਥੇ ਹੁੰਦੇ ਆ।
ਹੂੰ ਜੀ ਹੂੰ
ਬਹੁਤ ਫਿਲਮਾਂ, ਬਹੁਤ ਜਿਹੜੇ ਵੈਬ ਸੀਰੀਜ਼ ਆ ਉੱਥੇ ਸ਼ੂਟ ਹੁੰਦੀਆਂ, ਔਰ ਇਸੇ ਤਰ੍ਹਾਂ ਜਿਹੜਾ ਕਿ ਜੈਪੁਰ ਆ ਪੂਰੀ ਦੁਨੀਆ 'ਚ ਜਾਣਿਆ ਜਾਂਦਾ।
ਜੀ, ਹੁੰਦੀ ਆ ਜੀ।
ਹੁਣ ਇਹ ਜਿਹੜੇ ਔਰਤ ਹੈ, ਇਹ ਅਮਰੀਕਾ ਤੋਂ ਆਈ ਹੈ।
ਹੂੰ
ਅਮਰੀਕਾ ਤੋਂ ਆ ਕੇ ਇਹਨੇ ਇੱਥੇ ਹੀਰੇ ਖਰੀਦੇ, ਲੇਕਿਨ ਉਹ ਨਿਕਲਿਆ ਬਾਅਦ ਵਿੱਚ ਕੱਚ।
ਹੂੰ ਹੂੰ
ਔਰ ਦੇਖੋ, ਇਹਦੇ ਵਿੱਚ ਇੱਕ ਚੀਜ਼, ਤੁਸੀਂ ਵੇਚ ਲਏ 300 ਨੂੰ 600 ਕਰੋੜ ਦੇ ਵਿੱਚ ਬਦਲ ਲਿਆ, ਲੇਕਿਨ ਜਿਹੜੀ ਚੀਜ਼ ਲਈ ਅਸੀਂ ਲੋਕ ਜਾਣੇ ਜਾਂਦੇ ਸੀ ਭਾਰਤੀ ਮਹਿਮਾਨ ਨਵਾਜ਼ੀ ਵਾਸਤੇ, ਉਹ ਠੱਗੀ ਵਾਸਤੇ ਜਾਣੇ ਜਾਣ ਲੱਗ ਪਏ।
ਹੂੰ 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 ਜੀ, ਹੂੰ
ਇਸ ਤੋਂ ਪਹਿਲਾਂ ਇੱਕ ਮਾਮਲਾ ਹੋਰ ਆਇਆ ਸੀ, ਲੁਧਿਆਣੇ ਦਾ ਮਾਮਲਾ ਸੀ, ਹਾਲਾਂਕਿ ਉਹ ਥੋੜ੍ਹਾ ਜਿਹਾ ਵੱਖ ਸੀਗਾ। ਉਹ ਜਿਹਾ ਆਪਾਂ ਕਹਿੰਦੇ ਘਟਨਾਵਾਂ ਹੁੰਦੀਆਂ, ਉਹਦੇ ਵਿੱਚ ਲੇਡੀਜ਼ ਕੋਲੋਂ ਉਹਦਾ ਆਪਾਂ ਮੋਬਾਇਲ ਜਾਂ ਪਰਸ ਵਗੈਰਾ ਜਾਂ ਜੋ ਕੀਮਤੀ ਸਮਾਨ ਸੀ ਖੋਹ ਕੇ ਲੈ ਗਏ ਸੀ।
ਹੂੰ ਜੀ,
ਤਾਂ ਮੈਨੂੰ ਲੱਗਦਾ ਕਿ ਜਿਹੜੇ ਇਹ ਲੋਕ ਸਾਡੇ ਇੱਥੇ ਆਉਂਦੇ ਆ, ਉਹਨਾਂ ਵਾਸਤੇ ਅੱਗੇ ਵਾਸਤੇ ਜਿਹੜਾ ਬੜੀ ਔਖੀ ਚੀਜ਼ ਹੋ ਜਾਣੀ ਕਿ ਭਾਰਤ ਵਿੱਚ ਜਾਓਗੇ ਜੀ ਤਾਂ ਉੱਥੇ ਲੁੱਟ ਕੇ ਆਉਂਗੇ।
ਹਾਂਜੀ, ਬਿਲਕੁਲ, ਹੂੰ
ਔਰ ਇਹ ਠੱਗੀ ਜਿਹੜੀ ਹੈ ਛੋਟੀ ਠੱਗੀ ਨਹੀਂ ਗੀ।
ਬਿਲਕੁਲ
ਜੇ ਤਾਂ ਹੋਵੇ ਨਾ ਕਿ ਮਤਲਬ ਕਿ ਕੋਈ 50,000 ਜਾਂ ਲੱਖ ਰੁਪਈਆ ਵਾਧਾ ਘਾਟਾ ਹੋ ਗਿਆ ਜੀ, ਕੋਈ ਗੱਲ ਨਹੀਂ, ਤੇ ਮੈਨੂੰ ਲੱਗਦਾ ਉਹਨਾਂ ਨੂੰ ਪਤਾ ਵੀ ਨਹੀਂ ਲੱਗਣਾ।
ਜੀ, ਹੂੰ
ਲੇਕਿਨ ਇਹ ਜਿਹੜੀ ਠੱਗੀ ਆ 300 ਨੂੰ 600 ਕਰੋੜ, 6 ਕਰੋੜ ਦੇ ਵਿੱਚ ਬਦਲਤਾ ਇਹਨਾਂ ਨੇ।
ਬਿਲਕੁਲ ਜੀ, ਬਹੁਤ ਵੱਡੀ ਠੱਗੀ। ਦੇਖੋ, ਆਮ ਤੌਰ 'ਤੇ ਜਦੋਂ ਸਾਡੇ ਘਰ ਕੋਈ ਪ੍ਰਾਹੁਣਾ ਆਉਂਦਾ ਤੇ ਅਸੀਂ ਉਹਦੇ ਘਰ ਦੇ ਵਿੱਚ ਰਹਿਣ ਦਾ ਚੰਗਾ ਪ੍ਰਬੰਧ ਕਰਦੇ ਹਾਂ।
ਜੀ।
ਪੁਰਾਣੇ ਸਮੇਂ ਦੀਆਂ ਸਾਡੀਆਂ ਰਵਾਇਤਾਂ ਰਹੀਆਂ ਆ ਕਿ ਭਾਈ ਇਹਦਾ ਮੰਜਾ ਸਬਾਤ ਵਿੱਚ ਡਾਹ ਦਿਓ ਕਿ ਜਿੱਥੇ ਹਵਾ ਹਾਰਾ ਹੋਵੇ, ਖੁੱਲ੍ਹਾ ਇਹਦੀ ਹਵਾ ਦਾ ਪ੍ਰਬੰਧ ਹੋਵੇ, ਔਰ ਨਵਾਂ ਕੱਪੜਾ ਵਿਛਾ ਦਿਓ ਇਹਦੇ ਹੇਠਾਂ ਕਿ ਕੋਈ ਕੱਲ੍ਹ ਨੂੰ ਸਾਨੂੰ ਕੋਈ ਮਿਹਣਾ ਨਾ ਮਾਰ ਜਾਵੇ। ਇਹਦੇ ਸਿਰਹਾਣੇ ਪਾਣੀ ਵੀ ਰੱਖੋ, ਇਹਦੀ ਹਰ ਇੱਕ ਲੋੜ ਦਾ ਖਿਆਲ ਰੱਖੋ। ਪਰ ਉਹ ਜਿਹੜੀ ਬੀਬੀ ਆਈ ਸੀ ਅਮਰੀਕਾ ਤੋਂ, ਉਹ ਵੀ ਤਾਂ ਸਾਡੀ ਪ੍ਰਾਹੁਣੀ ਸੀ, ਉਹ ਸਾਡੇ ਮੁਲਕ ਦੇ ਵਿੱਚ ਘੁੰਮਣ ਆਈ ਹੈ। ਅਸੀਂ ਬਾਹਰ ਜਾਂਦੇ ਹਾਂ, ਅਸੀਂ ਬਾਹਰ ਜਾ ਕੇ ਉੱਧਰੋਂ ਦੇਖ ਕੇ ਆਉਂਦੇ ਹਾਂ, ਉਹਨਾਂ ਦਾ ਕਲਚਰ ਦੇਖ ਕੇ ਆਉਂਦੇ ਹਾਂ, ਉਹਨਾਂ ਦੀਆਂ ਜੋ ਮੈਨੇਜੀਰੀਅਲ ਉਹਨਾਂ ਦੀ ਸਕਿੱਲਸ ਆ ਉਹ ਦੇਖ ਕੇ ਆਉਂਦੇ ਹਾਂ, ਸਿੱਖ ਕੇ ਆਉਂਦੇ ਹਾਂ ਕਿ ਯਾਰ ਬੜਾ ਸੋਹਣਾ ਪ੍ਰਬੰਧ ਕੀਤਾ ਅਗਲਿਆਂ ਨੇ, ਬਹੁਤ ਸੋਹਣੀਆਂ ਗੱਲਾਂ ਅਸੀਂ ਇੱਧਰ ਆਣ ਕੇ ਆਪਣੇ ਲੋਕਾਂ ਨੂੰ ਦੱਸਦੇ ਹਾਂ। ਅਤੇ ਹੁਣ ਉਹ ਕੀ ਉੱਧਰ ਜਾ ਕੇ ਦੱਸੂਗੀ ਕਿ ਭਾਈ ਉੱਧਰ ਠੱਗ ਬੈਠੇ ਆ, ਜਾਇਓ ਨਾ, 6 ਕਰੋੜ ਦਾ ਜੇਕਰ ਤੁਸੀਂ ਸਮਾਨ ਖਰੀਦੋਗੇ ਤਾਂ ਨਿਕਲਣਾ 300 ਦਾ ਆ, ਅਤੇ ਉਹ ਦੱਸੂਗੀ ਸਾਡਾ ਉੱਧਰ ਅਕਸ ਕੀ ਜਾਊਗਾ।
ਬਿਲਕੁਲ, ਅਕਸ ਦੀ ਗੱਲ ਹੀ ਹੁੰਦੀ ਹੈ ਜੀ ਕਿ ਜੇ ਜੈਪੁਰੀਆਂ ਨੇ ਇਹ ਕੰਮ ਕਰ ਦਿੱਤਾ ਕਿ ਤੁਸੀਂ 300 ਦੀ ਚੀਜ਼ ਨੂੰ 6 ਕਰੋੜ ਦੇ ਵਿੱਚ ਬਦਲ ਕੇ ਵੇਚ ਦਿੱਤੀ, ਉਹ ਨਿਕਲਿਆ ਵੀ ਕੁਛ ਨਹੀਂ, ਤਾਂ ਫਿਰ ਉਹ ਮਹਿਮਾਨ ਨਵਾਜੀ ਤਾਂ ਇਹੋ ਜਿਹੀ ਦੱਸਣਗੇ ਉਹ ਵੀ ਉੱਥੇ ਕਿ
ਹੂੰ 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 ਮੈਨੂੰ ਨਹੀਂ ਲੱਗਦਾ ਮੁੜ ਕੇ ਉਹ ਵਾਪਸ ਪਰਤੂਗੀ ਉੱਥੇ, ਕਿਉਂਕਿ ਐਡਾ ਵੱਡਾ ਉਹਦੇ ਨਾਲ ਧੋਖਾ ਹੋਇਆ, ਫਰਾਡ ਹੋਇਆ ਵਿਚਾਰੀ ਦੇ ਨਾਲ ਆ। ਤੁਸੀਂ ਆਪ ਸੋਚ ਲਓ ਕਿ ਆਪਣੇ ਕਿਤੇ ਜੇਬ ਦੇ ਵਿੱਚੋਂ ਤੰਜੂ ਸਾਹਿਬ ਕਿਤੇ 10 ਰੁਪਈਏ ਡਿੱਗ ਜਾਣਾ ਅਤੇ ਅਸੀਂ ਉਹਨੂੰ ਬਿੱਲੀ ਵਾਂਗੂ ਟੋਲਦੇ ਫਿਰੀਦਾ ਕਿ ਯਾਰ ਕਿਤੇ ਮਿਲ ਜਾਣ, ਸਾਡੇ ਹੱਕ ਹਲਾਲ ਦੀ ਕਮਾਈ ਆ।
ਦਿਖ ਜਾਣ।
ਅਤੇ ਉਹ ਜਿਹੜੀ ਉਹਦਾ ਇਹਦੇ ਨਾਲ ਇੰਨਾ ਵੱਡਾ ਧੋਖਾ ਹੋਇਆ, ਉਹ ਕੀ ਕਹਿੰਦੀ ਹੋਊਗੀ?
ਦੇਖੋ, ਇਹਦੇ ਵਿੱਚ ਰਾਜਸਥਾਨ ਸਰਕਾਰ ਨੂੰ, ਸਾਡੀ ਜਿਹੜੀ ਭਾਰਤ ਸਰਕਾਰ ਹੈ ਔਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਇਹਨੂੰ ਵਾਕਈ ਸੋਚਣ ਦੀ ਜ਼ਰੂਰਤ ਪੈਣੀ ਹੈ।
ਹੂੰ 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 ਹੂੰ
ਔਰ ਦੂਜੀ ਗੱਲ ਹੈ, ਕਾਰਵਾਈ ਵੀ ਸਖਤ ਕਰ ਦੇਣੀ ਚਾਹੀਦੀ ਹੈ।
ਕਰਨੀ ਪੈਣੀ ਆ।
ਔਰ ਕਾਰਵਾਈ ਸਖਤ ਹੋਵੇ, ਉਹ ਦੂਜੇ ਲੋਕਾਂ ਨੂੰ ਵੀ ਸੁਨੇਹਾ ਮਿਲ ਜਾਵੇ ਕਿ ਭਾਈ ਕਿ ਬਾਹਰਲੇ ਲੋਕਾਂ ਨੂੰ ਛੱਡ ਕੇ ਆਪਾਂ ਨੂੰ ਨਹੀਂ ਠੱਗਣਾ, ਤਾਂ ਆਪਣੇ ਨੂੰ ਛੱਡ ਕੇ ਬਾਹਰਲਿਆਂ ਨੂੰ ਨਹੀਂ ਠੱਗਣਾ ਅਸੀਂ।
ਹਾਂ ਜੀ, ਨਾਲੇ ਉਹਨਾਂ ਦੇ ਲਾਇਸੈਂਸ ਜਿਹੜੇ ਆ ਉਹ ਵੀ ਕੈਂਸਲ ਹੋਣੇ ਚਾਹੀਦੇ ਆ। ਦੂਸਰਾ, ਨਾਲ ਦੀ ਨਾਲ ਜਿਹੜਾ ਉਸ ਬੀਬੀ ਦਾ ਲੁੱਟਿਆ ਹੋਇਆ, ਠੱਗਿਆ ਹੋਇਆ ਪੈਸਾ, ਉਹ ਵਾਪਸ ਮੁੜਾਉਣਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਕਰਨਾ, ਕਿਉਂਕਿ ਦੇਖੋ ਨਿੱਕੀ ਜਿਹੀ ਗੱਲ ਹੈ, ਜੇਕਰ ਇਹ ਖਬਰ ਐਡੀ ਦੂਰੋਂ ਸਾਡੇ ਕੋਲ ਇੱਥੇ ਪੰਜਾਬ ਦੇ ਵਿੱਚ ਪਹੁੰਚ ਸਕਦੀ ਹੈ, ਤੇ ਕੀ ਗੱਲ ਉੱਥੇ ਦੇ ਬੈਠੇ ਜਿਹੜੇ ਵੱਡੇ ਆਲਾ ਪੁਲਿਸ ਅਧਿਕਾਰੀ ਆ ਉਹਨਾਂ ਕੋਲ ਨਹੀਂ ਪਹੁੰਚ ਸਕਦੀ?
ਬਿਲਕੁਲ ਕਰਨੀ ਪੈਣੀ ਹੈ ਜੀ ਕਾਰਵਾਈ। ਤੁਹਾਨੂੰ ਇਸ ਟਾਈਮ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਸੰਦੇਸ਼ ਇਹੋ ਜਿਹਾ ਛੱਡਣਾ ਪੈਣਾ ਕਿ ਦੂਜੇ ਕੰਟਰੀਆਂ ਵਾਸਤੇ ਕਿ ਭਾਈ ਕਿ ਅਗਰ ਜੇ ਸਾਡੇ ਕੋਈ ਇਹੋ ਜਿਹੀ ਗਲਤੀ ਕਰਦਾ ਤਾਂ ਉਹਦੇ ਵਾਸਤੇ ਸਜ਼ਾ ਪੂਰੀ ਹੈ ਔਰ ਸਮਾਨ ਵੀ ਵਾਪਸ ਹੋਣਾ ਚਾਹੀਦਾ।
ਹੂੰ ਜੀ ਹੂੰ ਜੀ,
ਜੇ ਮੰਨ ਲਓ ਉਹਨਾਂ ਦੀ ਜਿੰਨੀ ਰਕਮ ਬਣਦੀ ਹੈ, ਜੋ ਵੀ ਹੈਗਾ, ਉਹ ਵਾਪਸ ਹੋਣੀ ਚਾਹੀਦੀ ਹੈ।
ਹਾਂ ਜੀ, ਔਰ ਜੁਰਮਾਨਾ ਵੀ ਲੱਗਣਾ ਚਾਹੀਦਾ।
ਇਹਦੇ ਵਿੱਚ ਜੁਰਮਾਨਾ ਲੱਗਣਾ ਚਾਹੀਦਾ।
ਗੱਲਾਂ ਬਾਤਾਂ ਬਹੁਤ ਹੋ ਗਈਆਂ, ਸਮਾਂ ਵੀ ਹੋ ਗਿਆ ਕਿ ਹੁਣ ਆਪਾਂ ਚਲੀਏ। ਇਸੇ ਤਰ੍ਹਾਂ ਸਰਗੋਸ਼ੀਆਂ ਦੇ ਵਿੱਚ ਮੁੜ ਜੁੜਾਂਗੇ। ਫਿਲਹਾਲ ਤੁਹਾਡਾ ਅੱਜ ਲਈ ਬਹੁਤ ਬਹੁਤ ਧੰਨਵਾਦ ਔਰ ਸ਼ੁਕਰੀਆ ਸਾਡੇ ਦਰਸ਼ਕਾਂ ਦਾ ਵੀ ਕਿ ਸਾਡੇ ਨਾਲ ਇਸ ਗੱਲਬਾਤ ਵਿੱਚ ਜੁੜੇ ਰਹੇ।
ਧੰਨਵਾਦ ਜੀ।
ਇਸੇ ਤਰ੍ਹਾਂ ਹੀ ਕੁਝ ਹੋਰ ਨਵੇਂ ਮੁੱਦਿਆਂ ਤੇ ਵਿਚਾਰ ਚਰਚਾ ਕਰਾਂਗੇ। ਫਿਲਹਾਲ ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ। Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.